ਸ਼ਹੀਦ ਲਾਂਸ ਨਾਇਕ ਜੋਗਿੰਦਰ ਪਾਲ ਭੁੱਟਾ ਸਰਕਾਰੀ ਹਾਈ ਸਕੂਲ ਪਿੰਡ ਗੜਪਧਾਣਾ ਵਿਖੇ ਲੋੜਵੰਦ ਬੱਚਿਆਂ ਨੂੰ ਸਾਈਕਲ ਦਿੱਤੇ ਗਏ। ਇਸ ਮੌਕੇ ਪੰਚ ਬਲਵੀਰ ਸਿੰਘ ਥਾਂਦੀ, ਜਸਵੀਰ ਸਿੰਘ ਥਾਂਦੀ, ਮਾਤਾ ਨਸੀਬ ਕੌਰ, ਸਾਬਕਾ ਸਰਪੰਚ ਮਾਤਾ ਅਵਤਾਰ ਕੌਰ ਥਾਂਦੀ, ਸਰਪੰਚ, ਮੌਜੂਦਾ ਸਰਪੰਚ ਹਰਦੀਪ ਸਿੰਘ, ਸਰਦਾਰ ਰਣਵੀਰ ਸਿੰਘ ਥਾਂਦੀ ਕੈਨੇਡਾ, ਪੰਚ ਸਰਬਜੀਤ ਸਿੰਘ ਸਿਆਣ, ਪੰਚ ਅਮਰਨਾਥ, ਪੰਚ ਲਖਵੀਰ ਕੌਰ, ਨੰਬਰਦਾਰ ਕਸ਼ਮੀਰ ਸਿੰਘ ਬੰਗੜ ਅਤੇ ਹਰਪਾਲ ਸਿੰਘ ਆਦਿ ਹਾਜ਼ਰ ਸਨ। ਤੇ ਇਹਨਾਂ ਤੋਂ ਇਲਾਵਾ ਸਕੂਲ ਦਾ ਸਮੂਹ ਸਟਾਫ, ਜੋ ਕਿ ਬੇਹੱਦ ਹੀ ਮਿਹਨਤੀ ਸਟਾਫ ਹੈ, ਇਸ ਮੌਕੇ ਤੇ ਹਾਜ਼ਰ ਰਿਹਾ। ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਇਹ ਪੂਰੀ ਰਿਪੋਰਟ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ।
ਸ਼੍ਰੀ ਮਨਮੋਹਨ ਸਿੰਘ ਥਾਂਦੀ ਜੀ, ਸੋ ਉਹਨਾਂ ਦਾ ਸਹਿਯੋਗ ਬੜਾ ਰਿਹਾ। ਉਹਨੇ ਕਮੇਟੀ ਇੱਕ ਬਣਾਈ ਆ, ਉਸ ਕਮੇਟੀ ਦੇ ਅੰਡਰ ਹੀ ਸਾਰੀ ਕੰਸਟਰਕਸ਼ਨ ਦਾ ਕੰਮ ਹੋਇਆ। ਸੋ ਉਹਨਾਂ ਨੇ ਮਤਲਬ ਇੱਕ ਕਾਲ ਤੇ ਹੀ ਸਾਰਿਆਂ ਨੇ ਡੋਨੇਸ਼ਨ, ਮਤਲਬ ਇੱਦਾਂ ਕਿ ਬਰਸਾਤ ਇੱਕ ਕਰ ਦਿੱਤੀ ਇੱਕਦਮ ਹੀ। ਸੋ ਬਿਲਡਿੰਗ ਤਿੰਨ ਰੂਮ ਬਣੇ ਆ, ਤਿੰਨਾਂ ਰੂਮਾਂ ਦੇ ਮੈਨੂੰ ਲੱਗਾ ਤੁਸੀਂ ਦੇਖ ਚੁੱਕੇ ਹੋ ਸਾਰੇ ਜਣੇ। ਇਹਦੇ ਲਈ ਅਪਰੋਕਸੀਮੇਟਲੀ 22 ਲੱਖ ਰੁਪਏ ਡੋਨੇਸ਼ਨ ਆਈ ਆ। ਸੋ ਮੈਂ ਜੇ ਨਾਮ ਲਵਾਂਗੀ ਤਾਂ ਬਹੁਤ ਜਣਿਆਂ ਦੇ ਨਾਮ ਆ ਜਾਣੇ ਆ। ਸੋ ਇਹ ਨਹੀਂ ਕਿ ਸਿਰਫ ਬਿਲਡਿੰਗ ਤੱਕ ਹੀ ਕੰਮ ਰੁਕ ਗਿਆ, ਅੱਗੇ ਵੀ ਫਰਦਰ ਕੰਮ ਜਿਹੜੇ ਹੋਏ ਆ ਜਾਂ ਸਕੂਲ ਦੇ ਵਿੱਚ ਚੱਲਦੇ ਪਏ ਆ, ਮਾੜੀ ਮੋਟੀ ਕੋਈ ਵੀ ਪ੍ਰੋਬਲਮ ਆਉਂਦੀ ਆ ਸਕੂਲ ਦੇ ਰਿਲੇਟਡ, ਕੋਈ ਰਿਪੇਅਰ, ਕੁਛ ਮੇਨਟੇਨੈਂਸ ਦੀ ਆ, ਮਤਲਬ ਸਾਰਾ ਪਿੰਡ ਨਾਲ ਖੜਾ ਹੋਇਆ। ਸੋ ਮੈਂ ਪਹਿਲਾਂ ਕਮੇਟੀ ਮੈਂਬਰਸ ਦਾ ਜੇ ਨਾਮ ਲਵਾਂ, ਇਸ ਸਕੂਲ ਭਲਾਈ ਕਮੇਟੀ ਦੇ ਵਿੱਚ ਇੱਕ ਵਾਰੀ ਤੁਹਾਨੂੰ ਮੈਂ ਦੱਸ ਦੇਵਾਂ ਕਿ ਜਿੰਨੀ ਵੀ ਡੋਨੇਸ਼ਨ ਆ ਰਹੀ ਹੈ ਨਾ, ਉਹਦੇ ਲਈ ਫਾਈਵ ਮੈਂਬਰਸ ਨੇ। ਸੋ ਦੋ ਜਿਹੜੇ ਮੈਂਬਰਸ ਨੇ, ਉਹ ਹੈਗੇ ਜਿਹੜੇ ਬਿੱਲ ਅਪਰੂਵ ਕਰਦੇ ਨੇ। ਸੋ ਪਹਿਲਾਂ ਉਹ ਬਿੱਲ ਦੇਖਣਗੇ, ਬਿੱਲ ਨੂੰ ਅਪਰੂਵ ਕਰਨਗੇ, ਉਸ ਤੋਂ ਬਾਅਦ ਹੀ ਉਹ ਕੀ ਆ, ਪਾਸ ਆਊਟ ਹੋਏਗਾ। ਫਿਰ ਉਸ ਚੈੱਕ ਦੇ ਉੱਪਰ ਸਾਈਨ ਹੋਣਗੇ। ਇੱਕ ਚੇਅਰਪਰਸਨ ਆ, ਇੱਕ ਹੈਗੇ ਆ ਸੈਕਟਰੀ। ਸੋ ਸਕੂਲ ਦੇ ਸੈਕਟਰੀ ਹੈਗੇ ਆ ਮੈਂ, ਅਤੇ ਚੇਅਰਪਰਸਨ ਨੇ ਸ਼੍ਰੀਮਤੀ ਜਸਵਿੰਦਰ ਕੌਰ ਥਾਂਦੀ, ਪੰਚਾਇਤ ਮੈਂਬਰ ਨੇ, ਅਤੇ ਜਿਹੜੇ ਬਿੱਲ ਅਪਰੂਵਰ ਨੇ ਸਾਡੇ ਇੱਥੇ ਹੈਗੇ ਨੇ ਸ਼੍ਰੀ ਅਮਰਜੀਤ ਸਰ ਅਤੇ ਇੱਕ ਜਸਕਰਨ ਸਰ ਨੇ, ਅਤੇ ਇੱਕ ਸਾਡੇ ਸਕੂਲ ਦੇ ਹੋਰ ਟੀਚਰ ਨੇ ਗੁਰਦੀਪ ਸਿੰਘ, ਇੰਗਲਿਸ਼ ਮਾਸਟਰ ਨੇ। ਸੋ ਇਹ ਫਾਈਵ ਮੈਂਬਰਸ ਕਮੇਟੀ ਹੈਗੀ ਆ। ਇਹ ਫਾਈਵ ਮੈਂਬਰਸ ਕਮੇਟੀ ਨੇ ਹੀ ਜਿੰਨੀਆਂ ਵੀ ਗ੍ਰਾਂਟਸ ਆਈਆਂ, ਉਹਨੂੰ ਪ੍ਰੋਪਰ ਵੇ ਨਾਲ ਯੂਟੀਲਾਈਜ਼ ਕੀਤਾ ਹੋਇਆ। ਬਿੱਲ ਸਾਰੇ ਲੱਗੇ ਹੋਏ ਆ, ਪ੍ਰੋਪਰ ਕੈਸ਼ ਬੁੱਕ ਮੇਨਟੇਨ ਕੀਤੀ ਹੋਈ ਆ। In case if you are donating your money, ਕਿ ਤੁਸੀਂ 1 ਰੁਪਿਆ ਵੀ ਦੇ ਰਹੇ ਹੋ ਤਾਂ ਉਹਦਾ ਵੀ ਹਿਸਾਬ ਹੈਗਾ ਸਾਡੇ ਕੋਲ। ਕੱਲ੍ਹ ਕੋਈ ਵੀ ਆ ਕੇ ਪੁੱਛ ਸਕਦਾ ਕਿ ਮੈਂ ਇੰਨਾ ਪੈਸਾ ਲਗਾਇਆ, ਕਿੱਥੇ ਗਿਆ ਉਹ, ਮੇਰੀ ਬਿਲਡਿੰਗ ਦਾ ਕਿੱਥੇ ਯੂਟੀਲਾਈਜ਼ ਹੋਇਆ। ਸੋ ਸਾਰਾ ਰਿਕਾਰਡ ਸਾਡੇ ਕੋਲ ਹੈਗਾ। ਸੋ ਤੁਸੀਂ ਬੇਫਿਕਰ ਰਹੋ ਕਿ ਜਿੰਨੀ ਵੀ ਡੋਨੇਸ਼ਨ ਦਿੱਤੀ ਹੋਈ ਆ, ਕਿ ਉਹਨਾਂ ਦਾ ਪੈਸਾ ਪ੍ਰੋਪਰਲੀ ਯੂਟੀਲਾਈਜ਼ ਹੋਇਆ ਕਿ ਨਹੀਂ।
ਸੋ ਹੁਣ ਮੈਂ ਗੱਲ ਕਰਦੀ ਹਾਂ ਜਿਹੜੇ ਆਪਣੇ ਵਨ ਕਾਲ ਤੇ ਜਿਹੜੇ ਵੀ ਸਕੂਲ ਦੀ ਪ੍ਰੋਬਲਮਸ ਨੂੰ ਫਟਾਫਟ ਆ ਜਾਂਦੇ ਹੋ। ਆਪਣੇ ਫਸਟ ਵਨ ਹੈਗੇ ਨੇ ਸ਼੍ਰੀ ਬਲਵੀਰ ਥਾਂਦੀ ਸਰ ਜੀ। Thank you so much, sir. ਤੁਹਾਡੀ ਕੋਈ ਪ੍ਰੋਬਲਮ ਹੁੰਦੀ ਆ, ਸਰ ਆਹ ਪ੍ਰੋਬਲਮ ਬਸ ਹੋ ਗਿਆ, ਮੈਨੂੰ ਸੋਲਵ ਹੋ ਗਿਆ, ਕਿ ਤੁਹਾਡੇ ਸਕੂਲ ਦੇ ਵਿੱਚ ਕੋਈ ਵੀ ਦਿੱਕਤ ਆਉਂਦੀ, ਤੁਸੀਂ ਸਾਨੂੰ ਦੱਸਣੀ ਪਹਿਲਾਂ। ਸੋ ਸੈਕਿੰਡ ਹੈਗੇ ਆਪਣੇ ਜਸਕਰਨ sir, might be some reason ਉਹ ਨਹੀਂ ਆ ਸਕੇ, ਤੇ ਆਪਣੇ ਅਮਰਜੀਤ ਸਰ ਨੇ, ਉਹ ਇੱਥੇ ਪ੍ਰੈਜ਼ੈਂਟ ਨੇ ਅਮਰਜੀਤ ਸਰ। ਸੋ ਇਹਨਾਂ ਨੇ ਮਤਲਬ ਬਹੁਤ ਹੈਲਪ ਕੀਤੀ ਆ ਕਿ ਸਕੂਲ ਦੇ ਇਨਫਰਾਸਟ੍ਰਕਚਰ ਨੂੰ ਇੰਪਰੂਵ ਕਰਨ ਲਈ। ਇਹ ਜਸਟ ਇੱਕ ਬਿਲਡਿੰਗ ਨਹੀਂ ਖੜ੍ਹੀ ਕਰਨੀ ਆ, ਇਹ ਸਿਰਫ ਇਹ ਕਿ ਜਿਹੜੇ ਬੱਚੇ ਅੱਛੇ ਘਰ ਤੋਂ ਨਹੀਂ ਹੈਗੇ, ਮੰਨ ਲਓ ਕਿ ਉਹਨਾਂ ਕੋਲ ਫਾਈਨੈਂਸ਼ੀਅਲ ਹੈਲਪ ਨਹੀਂ ਹੈਗੀ, ਉਹ ਸਾਰੀ ਫੈਸਿਲਿਟੀਜ਼ ਇੱਥੇ ਇੰਜੋਏ ਕਰਨ। ਸਾਡੇ ਬੱਚੇ ਕਿਸੇ ਵੀ ਫੀਲਡ ਵਿੱਚ ਪਿੱਛੇ ਨਾ ਰਹਿ ਜਾਣ। ਜਸਟ ਇੱਕ ਇਹ ਆ, ਇੰਨਾ ਵੱਡੀ ਬਿਲਡਿੰਗ ਕਿਸੇ ਨੇ ਆਪਣੇ ਘਰ ਥੋੜ੍ਹੀ ਲੈ ਕੇ ਜਾਣੀ ਆ। ਇਹ ਸਿਰਫ ਤੇ ਸਿਰਫ ਸਾਡੇ ਇੱਕ ਨਿਊ ਜਨਰੇਸ਼ਨ ਲਈ ਆ ਕਿ ਉਹ ਇੱਥੋਂ ਅੱਛੀ ਨੌਲੇਜ ਲੈ ਕੇ ਜਾਣ, ਪ੍ਰੈਕਟੀਕਲ ਨੌਲੇਜ ਲੈ ਕੇ ਜਾਣ, ਉਹਨਾਂ ਨੂੰ ਵੀ ਉਹ ਫੈਸਿਲਿਟੀਜ਼ ਮਿਲਣ ਜਿਹੜੇ ਪੇਰੈਂਟਸ ਔਖੇ ਹੋ ਕੇ ਇੰਨੇ ਵੱਡੇ ਸਕੂਲਾਂ 'ਚ ਪਾ ਰਹੇ ਆ ਜਾਂ 1500, 2000, ਜਿਹੜੇ 2000 ਰੁਪਏ ਜਿਹੜੀ ਫੀਸ ਦੇ ਰਹੇ ਆ ਨਾ। ਸੋ ਉਹਨਾਂ ਦੇ ਨਾਲ ਬੈਟਰ ਕਿ ਇੱਥੇ ਬੱਚੇ ਫ੍ਰੀ ਐਜੂਕੇਸ਼ਨ ਤਾਂ ਲੈ ਰਹੇ ਆ according to the education department, but ਨਾਲ ਦੀ ਨਾਲ ਨਾਲ ਜਿਹੜੀਆਂ ਫੈਸਿਲਿਟੀਜ਼ ਨੇ ਉਹ ਵੀ ਇੰਜੋਏ ਕਰਨ, ਸਟੇਟ ਲੈਵਲ ਤੱਕ ਜਾ ਕੇ ਆਏ ਹੋਏ। ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ, ਸਰਕਾਰ ਵੱਲੋਂ 392 ਸਕੂਲ ਸਿਲੈਕਟ ਕੀਤੇ ਆ ਪੂਰੇ ਆਲ ਓਵਰ ਇੰਡੀਆ ਦੇ ਵਿੱਚ। 392 ਸਕੂਲ ਦੇ ਵਿੱਚ ਸਾਡਾ ਸਕੂਲ ਵੀ ਸਿਲੈਕਟ ਹੋਇਆ ਐਜ਼ ਏ ਗ੍ਰੀਨ ਸਕੂਲ। ਸੋ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਲਈ। ਪੂਰੇ ਜ਼ਿਲ੍ਹੇ ਦੇ ਸੱਤ ਸਕੂਲ ਸੀਗੇ, ਸੱਤਾਂ ਸਕੂਲਾਂ 'ਚੋਂ ਇੱਕ ਸਾਡਾ ਸਕੂਲ ਵੀ ਹੈਗਾ ਕਿ ਗ੍ਰੀਨ ਸਕੂਲ ਆ। ਇਹਦੇ ਵਿੱਚ ਕੀ ਰੇਨ ਵਾਟਰ ਹਾਰਵੈਸਟਿੰਗ, ਮੈਨੂੰ ਲੱਗਦਾ ਜਸਪਾਲ ਸਰ ਹੈਗੇ ਨੇ ਆਪਣੇ ਸਰਪੰਚ ਜਿਹੜੇ ਰਹੇ ਨੇ, ਇਹਨੇ ਜਿਹੜਾ ਰੇਨ ਵਾਟਰ ਹਾਰਵੈਸਟਿੰਗ ਸਿਸਟਮ ਬਣਾਇਆ, ਉਹ ਸਾਡੇ ਲਈ ਇੱਕ ਪੋਜ਼ਿਟਿਵ ਪੁਆਇੰਟ ਆ ਕਿ ਵੇਸਟ ਵਾਟਰ ਮੈਨੇਜਮੈਂਟ ਹੋਣ। ਉਹ ਇੱਕ ਸਾਡੇ ਕੋਲ ਕੰਪੋਸਟ ਪਿਟ ਬਣੀ ਹੋਈ ਆ ਤੇ ਉਹਦੇ ਵਿੱਚ ਕੂੜਾ ਸਿੱਟਿਆ ਜਾਂਦਾ ਹੈ। ਬਾਕੀ ਸਾਡੀ ਗ੍ਰੀਨਰੀ ਤੁਹਾਨੂੰ ਪਤਾ ਹੀ ਕਿੰਨੀ ਕੁ ਹੈਗੀ ਆ। ਤੇ ਉੱਪਰ ਜੀ ਆਪਣੇ ਬੱਚੇ ਬੜੇ ਕੋਆਪਰੇਟਿਵ ਨੇ, ਕੋਈ ਇੱਦਾਂ ਦਾ ਨਹੀਂ ਕਿ ਆ ਕੇ ਅਸੀਂ ਕੈਂਟੀਨ ਨਹੀਂ ਹੈਗੀ ਆ ਜਾਂ ਅਸੀਂ ਵੇਸਟ ਮਟੀਰੀਅਲ ਪਲਾਸਟਿਕ ਆ, ਉਹਨੂੰ ਅਵੋਇਡ ਹੀ ਕਰੀਦਾ ਸੀ। ਤੇ ਜਿਹੜੇ ਪਿੰਡ ਵਾਲੇ ਸਾਥ ਨਾ ਦਿੰਦੇ, ਸ਼ਾਇਦ ਇਹ ਸਕੂਲ ਇੱਥੇ ਤੱਕ ਨਹੀਂ ਪੁੱਜਣਾ ਸੀ। ਕਿੱਥੇ ਡਿਫਾਲਟਰ 'ਚ ਸੀਗਾ, ਕਿੱਥੇ ਇਹ ਬੈਸਟ ਸਕੂਲ ਅਵਾਰਡ ਲਈ ਨੋਮੀਨੇਟ ਹੋਇਆ। ਦੋ ਵਾਰੀ ਸਕੂਲ ਨੋਮੀਨੇਟ ਹੋਇਆ ਬੈਸਟ ਸਕੂਲ ਅਵਾਰਡ ਦੇ ਲਈ। ਸੋ ਦੋ ਵੀ ਨਹੀਂ ਅਜੇ ਨਹੀਂ ਆਏ ਹੈਗੇ। ਸੋ ਉਹਨਾਂ ਦਾ ਬੜਾ ਸਹਿਯੋਗ ਰਿਹਾ। ਸੋ ਹੁਣ ਮੈਂ ਜੇ ਅਨਾਉਂਸ ਕਰਾਂ ਕਿ 21 ਤੋਂ ਲੈ ਕੇ 20 ਲੱਖ, ਜਿਹੜੇ 20-22 ਲੱਖ ਰੁਪਏ ਡੋਨੇਸ਼ਨ ਹੋਈ, ਉਹਨਾਂ ਦੇ ਅਸੀਂ ਆਲਰੇਡੀ ਕਰ ਚੁੱਕੇ ਹਾਂ ਅਨਾਉਂਸ। ਬਟ ਹੁਣ ਮੈਂ ਕਰੰਟ ਸੈਸ਼ਨ ਦਾ ਅਨਾਉਂਸ ਕਰੂੰਗੀ ਕਿ ਜਿਨ੍ਹਾਂ ਦੀ ਡੋਨੇਸ਼ਨ ਹੋਈ ਹੈ। First of all, Mister Manmohan Singh Thandi, ਮੈਂ ਜਿੰਨੀ ਵੀ ਤਾਰੀਫ ਕਰਾਂ ਉਨੀ ਘੱਟ ਉਹਨਾਂ ਲਈ। ਸੋ ਇੰਨੇ ਸੁਲਝੇ ਹੋਏ ਆ, ਅਸੀਂ ਮੈਨੂੰ ਲੱਗਦਾ ਸਰ ਸਾਨੂੰ ਆਹ ਪ੍ਰੋਬਲਮ ਆਉਂਦੀ ਹੈ, ਅਸੀਂ ਇੱਕ ਗਾਈਡੈਂਸ ਦੇ ਰਹੇ ਆ। ਉਹ ਹਰ ਇੱਕ ਉਹਨੇ ਨਾ ਸਕੂਲ ਦੇ ਵਿੱਚ NGO start ਕੀਤੀ ਹੋਈ ਹੈ। NGO ਵੱਲੋਂ ਇੱਕ ਨਾ ਕੰਪਿਊਟਰ ਸਿੱਖਿਆ ਸਟਾਰਟ ਕੀਤੀ ਹੋਈ ਹੈ, ਜਿਹਦੇ ਵਿੱਚ ਉਹਨੇ 15 ਕੰਪਿਊਟਰ ਸਕੂਲ ਨੂੰ ਡੋਨੇਟ ਕੀਤੇ ਹੋਏ ਆ ਤੇ ਨੇ। ਸੋ 15 ਲੈਪਟਾਪ ਦੇ ਥਰੂ ਹੀ ਬੱਚਿਆਂ ਨੂੰ ਐਜੂਕੇਸ਼ਨ ਦਿੱਤੀ ਜਾਂਦੀ ਤੇ ਉਹ ਜਿਹੜਾ ਸਰਟੀਫਿਕੇਟ ਉਹ ਵੀ ਵੈਲਿਡ ਮੰਨਿਆ ਜਾਂਦਾ। ਹਰ ਮਹੀਨੇ ਉਹਨੇ ਇੱਕ ਟੀਚਰ ਦਿੱਤਾ ਹੋਇਆ ਸਾਨੂੰ ਕੰਪਿਊਟਰ ਸਿੱਖਿਆ ਲਈ। ਸੋ ਹੈਗੇ ਰਾਜਵਿੰਦਰ ਕੌਰ ਲੜਕੀ ਹੈਗੀ ਆ, ਸੋ ਉਹਨਾਂ ਨੂੰ 7000 ਰੁਪਇਆ ਉਹ ਆਪਣੇ ਕੋਲੋਂ ਪੇ ਕਰਦੇ ਆ। ਬਾਕੀ ਜਿਹੜੇ ਆ ਤਿੰਨ ਟੀਚਰਸ, ਦੋ ਟੀਚਰ ਹੋਰ ਨੇ, ਇੱਕ ਨੂੰ 6000 ਰੁਪੀਸ, ਇੱਕ ਨੂੰ 5000 ਰੁਪੀਸ, ਇੱਕ ਆਪਣੇ ਜਿਹੜੇ ਆਟੋ ਡਰਾਈਵਰ ਨੇ ਉਹਨਾਂ ਨੂੰ 6000 ਰੁਪੀਸ ਪਰ ਮੰਥ ਜਾ ਰਿਹਾ। ਸੋ ਇਹ ਸਾਰਾ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਹੀ ਜਾ ਰਿਹਾ। ਸੋ ਪਹਿਲਾਂ ਮੈਂ ਅਨਾਉਂਸ ਕਰੂੰਗੀ ਜਿਹਨਾਂ ਦਾ ਨੇਮ ਹੈਗਾ, ਉਹ ਸੀਗਾ ਮਿਸਟਰ ਮਨਮੋਹਨ ਸਿੰਘ ਥਾਂਦੀ, ਸਨ ਆਫ ਅਮਰਾਓ ਸਿੰਘ। ਇਹ ਹਰ ਮਹੀਨੇ 7000 ਰੁਪਏ ਦਿੰਦੇ ਆ। ਜਦੋਂ ਟੀਚਰਸ ਨੂੰ ਪੈਸੇ ਦੀ ਸ਼ੋਰਟੇਜ ਆਈ ਆ ਤਾਂ ਉਹਨੇ ਇੰਸਟੈਂਟਲੀ 31,000 ਰੁਪਏ ਡੋਨੇਟ ਕਰ ਦਿੱਤਾ। ਇਹ ਗੁੜਗਾਉਂ ਰਹਿੰਦੇ ਨੇ। ਨੈਕਸਟ ਹੈਗਾ ਆਪਣੇ ਜੀਵਨ ਸਿੰਘ ਸੰਧੂ ਨੇ, ਉਹਨੇ 3000 ਰੁਪਏ ਡੋਨੇਟ ਕੀਤਾ ਸਕੂਲ ਦੇ ਬਿਲਡਿੰਗ ਦੀ ਇਨਫਰਾਸਟ੍ਰਕਚਰ ਲਈ, ਪਲੱਸ ਜਿਹੜੇ ਟੀਚਰਸ ਦੀ ਸੈਲਰੀ ਲਈ। ਗੁਰਦਾਸ ਨਾਮ ਭੁੱਟਾ ਟਰਸਟ, ਉਹਨਾਂ ਦੇ ਚੇਅਰਪਰਸਨ ਮੈਮ ਬੈਠੇ ਨੇ, ਸੰਦੇਸ਼ ਮੈਮ, ਤੇ ਆਪਣੇ ਜਸਪਾਲ ਸਰ ਬੈਠੇ ਨੇ। ਸੋ ਮਤਲਬ ਇਹਨਾਂ ਦੇ ਸਰ ਵੀ ਬੜੇ ਹੈਲਪਫੁਲ ਆ, ਆਲਵੇਜ਼ ਹੈਲਪਫੁਲ ਨੇ ਪੂਰੀ ਜਿਹੜੇ ਭੁੱਟਾ ਟਰਸਟ ਦੇ ਮੈਂਬਰਸ ਨੇ। We are very thankful to them. Next ਹੈਗੇ ਗੁਰਦਾਸ ਰਾਮ ਭੁੱਟਾ ਟਰਸਟ, ਇਹਨੇ 30,000 ਰੁਪਏ ਡੋਨੇਟ ਕੀਤਾ ਸੀਗਾ ਜਦੋਂ ਕਹਿੰਦੇ ਸੀ ਕਿ ਸ਼ਾਇਦ ਆਪਣੇ ਸਟੋਰ ਰੂਮ ਬਣਨਾ ਸੀਗਾ ਨਾ, 30,000 ਰੁਪਇਆ। ਤੇ ਬਾਕੀ ਹੈਗੇ ਸ਼੍ਰੀ ਨਿਰਮਲ ਸਿੰਘ ਥਾਂਦੀ, ਸਨ ਆਫ ਅਜੀਤ ਸਿੰਘ, ਉਹਨਾਂ ਵੱਲੋਂ ਵੀ 30,000 ਰੁਪਏ ਦੀ ਡੋਨੇਸ਼ਨ ਹੋਈ ਆ ਇਸ 2000। ਤੇ ਆਪਣੀ ਪ੍ਰੇਮਜੀਤ ਕੌਰ ਮੈਮ ਨੇ, ਡਾਟਰ ਆਫ ਸ਼੍ਰੀ ਚਰਨਜੀਤ ਸਿੰਘ ਥਾਂਦੀ, ਇਹਨਾਂ ਵੱਲੋਂ 18,000 ਰੁਪਏ ਡੋਨੇਟ ਹੋਇਆ ਸੀਗਾ ਸਕੂਲ ਅਕਾਊਂਟ ਦੇ ਵਿੱਚ। ਨੈਕਸਟ ਹੈਗਾ ਆਪਣੇ ਡਾਕਟਰ ਸੁਖਦੇਵ ਸਿੰਘ, ਪ੍ਰੈਜ਼ੈਂਟ ਹੈਗੇ ਨੇ ਸ਼ਾਇਦ?
ਨਹੀਂ, ਆਏ ਨਹੀਂ।
ਉਹਨੇ ਵੀ 5000 ਰੁਪਇਆ ਦਿੱਤਾ। ਸੋ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਇੱਕ ਆਪਣੇ ਲੇਟ ਕਹਿਣਾ ਮੈਨੂੰ ਬੜਾ ਔਖਾ ਲੱਗ ਰਿਹਾ। ਸ਼੍ਰੀ ਦਰਸ਼ਨ ਸਿੰਘ ਥਾਂਦੀ ਜੀ, ਮਤਲਬ ਉਹ ਰੀਸੈਂਟਲੀ ਸਾਡੇ ਕੋਲ ਇੱਥੇ ਸੀਗੇ ਪਿਛਲੇ ਸਾਲ, ਮਤਲਬ ਉਹ ਸਕੂਲ ਆ ਕੇ ਜਾਂਦੇ ਹੁੰਦੇ ਸੀਗੇ ਤੇ ਮੋਹਨ ਸਿੰਘ, ਉਹਨਾਂ ਦੇ ਜਿਹੜੇ ਬ੍ਰਦਰ ਨੇ, ਉਹ ਵੀ ਇੱਥੇ ਹਮੇਸ਼ਾ ਆਉਂਦੇ ਸੀਗੇ ਕਿ ਆ ਕੇ ਦੇਖਣਾ ਉਹਨੀ ਕਿ ਸਕੂਲ ਦੇ ਵਿੱਚ ਕੀ ਆ। ਉਹ ਹੁਣ ਸਾਡੇ ਵਿੱਚ ਨਹੀਂ ਰਹੇ, ਬਟ ਉਹਨੀ ਮਤਲਬ ਆਉਂਦੇ ਨੇ ਪਹਿਲਾਂ ਪੁੱਛਿਆ ਸੀ, "ਬੇਟਾ, ਕੀ ਚਾਹੀਦਾ?" So we are very thankful ਉਹਨਾਂ ਦਾ ਵੀ ਕਿ ਉਹਨਾਂ ਦੀ ਫੈਮਿਲੀ ਮੈਂਬਰਸ ਦਾ ਵੀ। ਤੇ ਅੱਜ ਮਿਸਟਰ ਰਣਵੀਰ ਸਿੰਘ ਜੀ ਆਏ ਨੇ ਤੇ ਉਹ 25,000 ਰੁਪਇਆ, I think, am I right? ਹਾਂਜੀ, 25,000 ਰੁਪਏ ਡੋਨੇਟ ਕਰਦੇ ਨੇ। ਅਨਾਉਂਸਮੈਂਟ ਆ ਕਿ ਸਕੂਲ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਉਹ ਐਨਰੋਲਮੈਂਟ ਦੀ। ਸੋ ਉਹਦੇ ਲਈ ਵੀ ਪਿੰਡ ਵਾਲੇ ਖੜੇ ਹੋਏ, ਕਹਿੰਦੇ ਸਾਡੇ ਐਫਰਟਸ ਦੱਸ ਦਿਓ ਕੀ ਆ ਕਿ ਅਸੀਂ ਬੱਚਿਆਂ ਲਈ ਕੀ ਕਰ ਸਕਦੇ ਹਾਂ। ਸੋ ਸਕੂਲ ਦੇ ਓਵਰਆਲ ਡਿਵੈਲਪਮੈਂਟ ਦੇ ਲਈ ਉਹਨਾਂ ਵੱਲੋਂ, ਸ਼੍ਰੀ ਦਰਸ਼ਨ ਸਿੰਘ ਥਾਂਦੀ ਜੀ ਵੱਲੋਂ 11 ਸਾਈਕਲ ਜਿਹੜੇ ਸਕੂਲ ਨੂੰ ਡੋਨੇਟ ਕੀਤੇ ਜਾ ਰਹੇ ਨੇ। ਸੋ ਹੁਣ ਮੈਂ ਰਿਕੁਐਸਟ ਕਰਦੀ ਹਾਂ ਸ਼੍ਰੀ ਬਲਵੀਰ ਸਿੰਘ ਥਾਂਦੀ ਜੀ ਨੂੰ ਕਿ ਤੁਸੀਂ ਵੀ ਆਪਣੇ ਵੱਲੋਂ ਕੁਝ ਜ਼ਰੂਰ ਬੋਲੋ।
ਸਕੂਲ ਦੇ ਵਿੱਚ ਜੋ ਕਾਰਜ ਹੋ ਰਹੇ ਆ, ਪਿੰਡ ਵਾਲੇ ਤਾਂ ਸਿਰਫ ਅਸੀਂ ਦੇਖ ਰੇਖ ਕਰ ਸਕਦੇ ਆ। ਪੈਸਾ ਜਿੰਨਾ ਵੀ ਆ ਰਿਹਾ, ਸਾਰੇ NRI ਜਿੰਨੇ ਵੀ ਸਾਡੇ ਆਪਣੇ ਵਿਦੇਸ਼ਾਂ 'ਚ ਬੈਠੇ, ਉਹਨਾਂ ਦਾ ਲੱਗ ਰਿਹਾ।
ਉਹਦੇ ਵਿੱਚ ਜਿੱਦਾਂ ਆ ਮੈਂ ਲਿਸਟ ਸਵੇਰੇ ਦੇਖੀ ਸੀ ਮੈਡਮ ਵਾਲੀ, 21 ਨਾਮ ਆ ਜੇ ਮੈਂ ਦੇਖਾਂ, 21 ਨਾਵਾਂ ਦੇ ਵਿੱਚੋਂ 13 ਵਾਰ ਇੱਕ ਸਭ ਤੋਂ ਸਪੈਸ਼ਲ ਨਾਮ ਜਿਹੜਾ ਮਨਮੋਹਨ ਸਿੰਘ ਦਾ, ਮਨਮੋਹਨ ਸਿੰਘ ਜੀ ਸਨ ਆਫ ਉਮਰਾਓ ਸਿੰਘ ਜੀ, ਜਿਹਨੇ ਹਰ ਮਹੀਨੇ 7000 ਤਾਂ ਦੇ ਦਿੰਦੇ ਹੀ ਆ। ਤੇ ਇੱਕ ਵਾਰੀ ਹੁਣ ਸਾਡੇ ਪਿੱਛੇ ਜਿਹੇ ਇੱਥੇ ਸੈਲਰੀ ਜਿਹੜੇ ਟੀਚਰ ਰੱਖੇ ਹੋਏ ਆ, ਉਹਨਾਂ ਨੂੰ ਸੈਲਰੀ ਘੱਟ ਗਈ ਸੀ, 2 ਮਹੀਨੇ ਹੋ ਗਏ ਸੀ ਸੈਲਰੀ ਨਹੀਂ ਦੇ ਹੋਈ ਸੀ। ਤੇ ਉਹਦੇ ਲਈ ਵੀ ਸਪੈਸ਼ਲ ਉਹਨੇ 31,000 ਰੁਪਈਆ ਸਪੈਸ਼ਲ ਹੋਰ ਪਾਇਆ ਵੀ ਨਹੀਂ ਵੀ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਆਪਣਾ ਜਿਹੜਾ ਗਰੁੱਪ ਬਣਿਆ ਹੋਇਆ ਸਾਡਾ ਇੱਕ, ਜਦੋਂ ਸਕੂਲ ਦੀ ਕੋਈ ਵੀ ਕੋਈ ਪ੍ਰੋਬਲਮ ਆਉਂਦੀ ਹੈ ਅਸੀਂ ਉਸ ਗਰੁੱਪ 'ਚ ਪਾਉਂਦੇ ਹਾਂ। ਤੇ ਮੈਨੂੰ ਲੱਗਦਾ ਨਹੀਂ ਵੀ ਸਾਨੂੰ ਅਗਲਾ ਦਿਨ ਸਾਡਾ ਰਹਿੰਦਾ ਤੇ ਉਸੇ ਵੇਲੇ ਸਾਨੂੰ ਡੋਨੇਸ਼ਨ ਉਹਦੇ ਵਿੱਚ ਵੀ ਸਾਨੂੰ ਉਸੇ ਵੇਲੇ ਸਾਡਾ ਜਿਹੜਾ ਸਾਥ ਦੇ ਹੁੰਦਾ। ਬਾਕੀ ਜਿਹੜਾ ਸਾਈਕਲਾਂ ਦਾ ਆ, ਸਾਈਕਲ ਕਿਉਂ ਦੇਣੇ ਪਏ? ਕਿਉਂਕਿ ਇਹ ਜਿਹੜੇ ਬੱਚਿਆਂ ਨੂੰ ਲਿਆਉਣ ਲਈ ਬਹਾਦਰਪੁਰ ਤੋਂ ਆਟੋ ਰੱਖਿਆ ਹੋਇਆ, ਆਟੋ ਦਾ ਹਰ ਸਾਲ 32,000 ਰੁਪਈਆ ਅਸੀਂ ਦਿੰਦੇ ਹਾਂ ਜੀ, ਜਿਹੜਾ ਆਟੋ ਦਾ ਜਿਹੜਾ ਖਰਚਾ ਹੈ ਜਿਹਨੂੰ ਆਪਾਂ ਦਿੰਦੇ ਹਾਂ, ਜਾਣੀ ਕੋਈ ਜ਼ਿਆਦਾ ਨਹੀਂ ਹੈਗਾ, ਪਰ ਉਹ ਵੀ ਆਪਣੇ ਪਿੰਡ ਦਾ ਬੰਦਾ ਕਰਕੇ ਉਹ ਆਪਣੇ ਤੋਂ ਘੱਟ ਹੀ ਲੈ ਰਿਹਾ। ਜਦਕਿ ਜੇ ਦੇਖਿਆ ਸਾਲ ਦਾ 32,000 ਤਾਂ ਕੋਈ ਇੰਨਾ ਨਹੀਂ ਹੈਗਾ, ਪਰ ਅਸੀਂ ਉਹਨੂੰ ਕਿਤੇ ਨਾ ਕਿਤੇ ਸੋਚਿਆ ਵੀ ਇਹਨੂੰ ਘੱਟ ਕੀਤਾ ਜਾਵੇ। ਸੋ ਉਸੇ ਲੜੀ ਦੇ ਵਿੱਚ ਜਿਹੜੇ 11 ਸਾਈਕਲ ਆ, 10 ਸਾਈਕਲ ਆ ਸਕੂਲ ਦੇ ਲਈ, ਇੱਕ ਸਾਈਕਲ ਜਿਹੜਾ ਆਂਗਣਵਾੜੀ ਵਿੱਚ ਕੁੜੀ ਕੰਮ ਕਰਦੀ ਆ ਰਾਜ ਰਾਣੀ ਦੀ, ਇੱਕ ਸਾਈਕਲ ਉਹ ਲਈ ਆ। ਤੇ ਉਸੇ ਚੀਜ਼ ਨੂੰ ਦੇਖਦੇ ਹੋਏ ਵੀ ਆਪਾਂ ਜਿਹੜਾ 32,000 ਦਿੰਦੇ ਆ ਸਾਡਾ ਉਹ ਘਟੇ। ਅਸੀਂ ਸਾਈਕਲ ਇਹ ਵੀ ਕਹਿੰਦੇ ਆ ਵੀ ਅਸੀਂ ਸਾਈਕਲ ਜਿਹੜਾ ਬੱਚੇ ਨੂੰ ਨਾ ਦਈਏ, ਅਸੀਂ ਸਕੂਲ ਨੂੰ ਦਈਏ। ਤਕਰੀਬਨ 2 ਤੋਂ 3000 ਰੁਪਏ ਦੀ ਰਿਪੇਅਰ ਹੈ, ਪਰ ਜਦੋਂ ਬੱਚਾ ਸਾਈਕਲ ਲੈ ਜਾਂਦਾ ਤਾਂ ਸਾਨੂੰ 5000 ਰੁਪਈਆ ਸਾਡਾ ਮਾਈਨਸ ਹੋ ਜਾਂਦਾ। ਸੋ ਇਹ ਵੀ ਇੱਕ ਅਸੀਂ ਥੋੜ੍ਹੇ ਦਿਨਾਂ ਤੋਂ ਇੱਕ ਸਿੱਖਿਆ ਲਈ ਪਰਿਵਾਰ ਵੱਲੋਂ ਗੁਰਦੁਆਰਾ ਸਾਹਿਬ ਵਿਖੇ, ਚਲੋ ਹੁੰਦਾ ਤਾਂ ਸਾਰੇ ਜਿੰਨਾ ਕਰਦੇ ਆ, ਕਰ ਸਕਦੇ ਆ ਤੇ ਉਹ ਕਰਨਾ ਚਾਹੀਦਾ। ਤੇ ਵਾਸ਼ਿੰਗ ਮਸ਼ੀਨ ਦੇ ਦਿੱਤੀ। ਉਹ ਗੁਰਦੁਆਰਾ ਸਾਹਿਬ ਨੂੰ ਜਿੱਦਾਂ ਕਿ ਦੇਣ ਲੱਗੇ ਪਾਠੀ ਨੂੰ ਇਹ ਕਿਹਾ ਹੋ ਗਿਆ ਜੀ ਇਹ ਤੁਹਾਡੇ ਲਈ ਆ। ਉਹ ਪਾਠੀ ਜੋ ਸਿੰਘ ਸਾਹਿਬ ਸੀਗੇ, 3 ਮਹੀਨਿਆਂ ਬਾਅਦ ਉਹ ਹਟ ਗਏ ਗੁਰਦੁਆਰੇ ਤੋਂ। ਤੇ ਉਹ ਜਾਂਦੇ ਹੋਏ ਉਹ ਵਾਸ਼ਿੰਗ ਮਸ਼ੀਨ ਵੀ ਨਾਲ ਲੈ ਗਏ ਵੀ ਹਾਂ ਇਹ ਤਾਂ ਮੈਨੂੰ ਦੇ ਕੇ ਗਏ ਸੀ। ਤੇ ਹੁਣ ਜਿਹੜੇ ਸਕੂਲ ਦੇ ਵਿੱਚ ਨਵਾਂ ਆਏ ਹੋ ਆ ਤੇ ਹੁਣ ਫੇਰ ਉਹਨਾਂ ਨੂੰ ਲੋੜ ਹੈ ਇੱਕ ਗੀਜ਼ਰ ਦੀ ਤੇ ਇੱਕ ਦੂਏ ਦੀ ਵਾਸ਼ਿੰਗ ਮਸ਼ੀਨ ਦੀ। ਉਹ ਹੁਣ ਦੁਬਾਰਾ ਜਿਹੜਾ ਅਸੀਂ ਇਹ ਸੋਚਿਆ ਜਿਹੜਾ ਹੁਣ ਦੇਵਾਂਗੇ ਉਹ ਗੁਰਦੁਆਰੇ ਨੂੰ ਦੇਵਾਂਗੇ, ਕਮੇਟੀ ਨੂੰ, ਨਾ ਕਿ ਆਪਾਂ ਇਹ ਪਾਠੀ ਨੂੰ ਦਈਏ। ਤਾਂ ਤੁਸੀਂ ਦੇ ਰਹੇ ਹੋ ਅੱਜ ਸਰਦਾਰ ਰਣਵੀਰ ਸਿੰਘ ਜੀ ਨੇ 25,000 ਰੁਪਏ ਦੇਣ ਦੀ ਪੇਸ਼ਕਸ਼ ਕੀਤੀ ਹੈ ਸਕੂਲ ਲਈ, ਸੋ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਬਾਕੀਆਂ ਨੂੰ ਵੀ ਬੇਨਤੀ ਕਰਦੇ ਹਾਂ, ਤੁਸੀਂ ਜਿੱਦਾਂ ਆਏ ਆ, ਆਪਣੇ ਹੋਰ ਵੀ ਜਿਹੜੇ ਪੇਂਡੂ ਆਪਣੇ ਉੱਥੇ ਬਹਿੰਦੇ ਆ, ਆਪਣੇ ਹੈਗੇ ਆ ਵੱਸਦੇ ਆ, ਉਹਨਾਂ ਨੂੰ ਆਪਾਂ ਇਹ ਸੰਦੇਸ਼ ਦਈਏ ਵੀ ਆਪਾਂ ਸਕੂਲ ਦੇ ਵਿੱਚ, ਕਿਉਂਕਿ ਇਸ ਸਕੂਲ ਦੇ ਵਿੱਚ ਅੱਜ 72 ਬੱਚੇ ਆ। ਅਸੀਂ ਵੀ 3 ਦਿਨ ਪਹਿਲਾਂ ਡੀਸੀ ਸਾਹਿਬ ਕੋਲ ਗਏ ਸੀਗੇ, ਮਨਮੋਹਨ ਸਰ ਨਾਲ ਸੀਗੇ, ਇੱਥੇ ਹੈ ਨਹੀਂ। ਜਦੋਂ ਲਿਸਟ ਪੂਰੀ ਦਿੱਤੀ ਤਾਂ ਉਹ ਕਹਿੰਦੇ ਤੁਹਾਡੇ ਹੈ ਕੀ ਆ, ਤੁਹਾਡੇ ਪੰਜ ਟੀਚਰ ਤਾਂ ਹੈ ਨਹੀਂ ਗੇ। ਮੈਡਮ ਜੀ ਸਿਰਫ ਤਾਂ ਹੈ ਕਿਉਂਕਿ ਸਾਇੰਸ ਟੀਚਰ ਨੇ ਤੇ ਸਕੂਲ ਦੇ ਵਿੱਚ ਹੈੱਡ ਇੰਚਾਰਜ ਇਹ ਨੇ ਤੇ ਇਹੀ ਆਪਣਾ ਚਾਰਜ ਸੰਭਾਲਦੇ 2013 ਤੋਂ। ਉਸ ਤੋਂ ਬਾਅਦ ਸਾਡੇ ਕੋਲ ਹੈੱਡ ਮਾਸਟਰ ਨਹੀਂ ਇੱਥੇ ਸਕੂਲ 'ਚ। ਉਹਨੇ ਬੜਾ ਪੋਜ਼ਿਟਿਵ ਇੱਕ ਸਾਨੂੰ ਅੱਜ ਸਾਨੂੰ ਦੱਸਿਆ ਵੀ ਮੁੱਖ ਮੰਤਰੀ ਸਾਹਿਬ ਤੱਕ ਇਹਨਾਂ ਦੇ ਵਧੀਆ ਜਾਣ ਪਛਾਣ ਆ, ਤੋ ਆਪਣਾ ਇਹਨੇ ਵਿਸ਼ਵਾਸ ਦਵਾਇਆ ਕਿ ਜਲਦ ਤੋਂ ਜਲਦ ਉਹ ਟੀਚਰ ਆ ਜਾਣਗੇ। ਸੋ ਧੰਨਵਾਦ ਆ ਜੀ।
ਬਹੁਤ ਵਧੀਆ ਹੈਗਾ ਜੀ। ਇਸ ਕਰਕੇ ਸਾਰੇ ਜੋ ਵੀ ਆਪਾਂ ਫੰਕਸ਼ਨ ਇੱਥੇ ਕਰ ਰਹੇ ਹਾਂ, ਜੋ ਵੀ ਡਿਵੈਲਪਮੈਂਟ ਕਰ ਰਹੇ ਹਾਂ, ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਹੈ। ਖਾਸ ਤੌਰ ਤੇ NRI ਦੇ ਨਾਲ। ਅਸੀਂ ਤਾਂ ਇੱਕ ਮੋਹਰੇ ਹੋ ਕੇ ਜਰੀਆ ਬਣ ਸਕਦੇ, ਮੋਹਰੇ ਹੋ ਕੇ ਕੰਮ ਕਰਾ ਸਕਦੇ ਹਾਂ। ਪਰ ਜਿੰਨੀ ਵੀ ਅਸੀਂ ਕੋਸ਼ਿਸ਼ ਆਪਣੀ ਹੁੰਦੀ ਹੈ, ਅਸੀਂ ਇੱਥੇ ਜ਼ਰੂਰ, ਮੈਡਮ ਜੀ ਜਦੋਂ ਵੀ ਕੋਈ ਮੈਸੇਜ ਲਾਉਂਦੇ, ਅਸੀਂ ਪਹੁੰਚੀਦਾ ਹੈ ਜੀ। ਤੇ ਬਾਕੀ ਅਸੀਂ ਤਾਂ NRI request ਕਰ ਸਕਦੇ ਹਾਂ ਜਾਂ ਮੋਹਰੇ ਹੋ ਕੇ ਕੰਮ ਕਰਾ ਸਕਦੇ ਹਾਂ। ਤੇ ਬਾਕੀ ਅੱਜ ਦੇ ਫੰਕਸ਼ਨ ਲਈ ਜਿੰਨੇ ਵੀ ਇੱਥੇ ਪਤਵੰਤੇ ਪਹੁੰਚੇ ਆ, ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ।
ਤਾਂ ਮੈਨੂੰ ਲੱਗਦਾ ਸਕੂਲ ਤਰੱਕੀ ਦੇ ਰਾਹ ਤੇ ਜਾਏਗਾ।
ਇਸੇ ਸਕੂਲ 'ਚ ਪੜ੍ਹੇ ਆ, ਇਹਨਾਂ ਵੱਲੋਂ ਵੀ 5000 ਰੁਪਈਆ ਇਹਨੇ ਕਿਹਾ ਵੀ ਅਸੀਂ ਇਹਨਾਂ ਸਕੂਲ ਲਈ ਦਿੰਦੇ ਹਾਂ। ਸੋ ਧੰਨਵਾਦ ਜੀ।
ਲਈ ਸਾਨੂੰ ਨਹੀਂ ਪਤਾ ਲੱਗਦਾ ਹੁਣ। So thank you so much Sarabjit ma'am, ਸਾਡੇ ਲਈ ਪ੍ਰਾਊਡ ਮੋਮੈਂਟ ਹੈ ਕਿ ਤੁਸੀਂ ਵੀ ਇੱਥੇ ਆਏ ਹੋ ਆਪਣੇ ਸਕੂਲ ਦੇ ਵਿੱਚ ਵਾਪਸ। ਸੋ ਕਾਫੀ ਬੱਚੇ ਸਾਡੇ ਇੱਥੇ ਨੇ ਕਿ ਦੋ ਲੜਕੇ, ਇੱਕ ਲੜਕੀ ਸਬ ਇੰਸਪੈਕਟਰ ਬਣ ਕੇ ਗਏ ਹੋਏ ਨੇ, ਹੁਣ ਉਸ ਪੋਸਟ ਦੇ ਵਿੱਚ ਨੇ। ਤੇ ਆਪਣੇ ਪਰਸ਼ੋਤਮ ਲਾਲ ਸਰ ਨੇ ਜਿਹੜੇ, ਉਹ SST master ਨੇ, ਉਹ ਵੀ ਇੱਥੋਂ ਪੜ੍ਹ ਕੇ ਗਏ ਨੇ। ਮੈਮ, ਸੰਦੇਸ਼ ਮੈਮ ਦੇ ਹਸਬੈਂਡ ਨੇ ਉਹ ਜਿਹੜੇ ਗੜਪਧਾਣਾ ਪਿੰਡ ਦੇ ਨੇ, ਉਹ ਵੀ ਇੱਥੋਂ ਪੜ੍ਹ ਕੇ ਗਏ ਨੇ। ਸੋ ਇਹ ਵੀ ਵੱਡੀਆਂ ਅਚੀਵਮੈਂਟਸ ਹੈ। ਇੱਕ ਲੜਕੀ ਇੱਥੇ ਲੱਗੀ ਹੋਈ ਆ ਆਪਣੇ ਆਂਗਣਵਾੜੀ ਵਰਕਰ 'ਚ, ਮੈਮ ਦੇ ਜਾਣਦੇ ਹੋਣੇ ਉੱਧਰਲੇ ਏਰੀਏ 'ਚੋਂ, ਸਤੀਸ਼ ਕੌਰ ਮੈਮ ਨੇ, ਉਹਨਾਂ ਦੀ ਬੇਟੀ ਆ, ਉਹ ਇਹ ਲੜਕੀ ਇੱਥੋਂ ਪੜ੍ਹ ਕੇ ਗਈ ਆ। ਸੋ ਬਹੁਤ ਅੱਛੇ ਬੱਚੇ ਨੇ, ਸਕਾਲਰਸ ਨੇ। ਇੱਕ ਤੁਹਾਨੂੰ ਮੈਂ ਇੱਕ ਹੋਰ ਦੱਸ ਦਵਾਂ ਹੁਣ, ਜੇ ਗੱਲ ਕੀਤੀ ਹੈ, ਇੱਕ ਲੜਕੀ ਸਾਡੇ ਸੀਗੇ ਸੁਖਮਨਪ੍ਰੀਤ ਕੌਰ, ਤੇ ਉਹ ਲੜਕੀ 96% ਮਾਰਕਸ ਲਏ ਆ, ਤੇ ਉਹ ਜ਼ਿਲ੍ਹੇ ਦੇ ਟੋਟਲ ਪੰਜ ਬੱਚੇ ਸਿਲੈਕਟ ਹੋਏ ਸੀਗੇ, ਤੇ ਉਹ ਲੜਕੀ ਨੂੰ ਮੌਕਾ ਮਿਲਿਆ CM sir ਨਾਲ ਮੀਟਿੰਗ ਕਰਨ ਦਾ। ਸੋ ਉਹਨਾਂ ਦੇ ਨਾਲ ਮੈਂ ਵੀ ਗਈ ਸੀਗੀ ਬੱਚੇ ਦੇ ਨਾਲ। ਸੋ CM sir ਨਾਲ ਮੀਟਿੰਗ ਕੀਤੀ ਬੱਚਿਆਂ ਨੇ ਤੇ ਉੱਥੇ ਵਿਧਾਨ ਸਭਾ ਦਾ ਲਾਈਵ ਸੈਸ਼ਨ ਦੇਖਿਆ। ਸੋ ਇਹ ਸਾਡੇ ਲਈ ਮਾਣ ਵਾਲੀ ਗੱਲ ਆ ਕਿ ਸਾਡਾ ਬੱਚਾ ਉੱਥੇ CM sir ਨਾਲ ਮੀਟਿੰਗ ਕਰਕੇ ਆਇਆ। ਨੈਸ਼ਨਲ ਮੈਰਿਟ ਕਮ ਸਕਾਲਰਸ਼ਿਪ ਜਿਹੜੀ ਐਗਜ਼ਾਮਸ ਆ, ਉਹਦੇ ਵਿੱਚ ਬੱਚੇ ਨੂੰ ਸਕਾਲਰਸ਼ਿਪ ਲੱਗਦੀ ਆ। ਸੋ ਉਹ ਵੀ ਮਨਵੀਰ ਸਿੰਘ, ਸਾਡੇ ਚੇਅਰਪਰਸਨ ਨੇ ਮੈਡਮ ਬੈਠੇ ਹੋਏ, ਸਮਗਰਾ ਸਿੱਖਿਆ ਜਿਹੜੇ ਮੈਡਮ ਨੇ, ਰਾਜਕੁਮਾਰੀ ਮੈਮ, ਇਹਨਾਂ ਦਾ ਬੇਟਾ ਮਨਵੀਰ, ਸਟੈਂਡ ਅਪ। ਸੋ ਮਨਵੀਰ ਸਿੰਘ ਹੈ, ਇਹ ਤਾਂ ਸਕੂਲ ਦਾ ਇੱਕ ਨਾ ਬਹੁਤ ਵੱਡਾ ਮਾਣ ਹੈ ਜਿਹੜਾ ਹੈ ਬੱਚਿਆਂ ਦਾ। ਕੌਰ ਮੈਮ।
ਸਾਬਕਾ ਸਰਪੰਚ।
ਹਾਂਜੀ, ਇਹਨੇ ਵੀ ਬੱਚਿਆਂ ਵਾਂਗੂ ਟਰੀਟ ਕੀਤਾ ਸਾਨੂੰ। ਸੋ ਇਹਨਾਂ ਦਾ ਸਹਿਯੋਗ ਵੀ ਬਹੁਤ ਰਿਹਾ। ਸਰ ਨਹੀਂ ਆਏ ਹੈਗੇ ਨਾ? ਸਰ ਵੀ ਆਲਵੇਜ਼ ਆਉਂਦੇ ਆ ਤੇ ਸਕੂਲ ਦੀ ਡਿਵੈਲਪਮੈਂਟ ਦਾ ਇਹਨਾਂ ਦਾ ਨਿਗਰਾਨ ਰਹਿੰਦਾ ਹੀ ਆ ਕਿ ਕਿਤੇ ਨਾ ਕਿਤੇ ਕੀ ਚੱਲਦਾ ਪਿਆ, ਕਿ ਕੋਈ ਹੈਲਪ ਦੀ ਲੋੜ ਹੈਗੀ ਸਾਨੂੰ ਉਹ ਦੱਸ ਦਿਓ। ਸੋ ਮੈਂ ਤਹਿ ਦਿਲ ਤੋਂ ਫਿਰ ਤੋਂ ਧੰਨਵਾਦ ਕਰਦੀ ਹਾਂ। ਸੋ ਥੋੜ੍ਹਾ ਜਿਹਾ ਸਕੂਲ ਵੱਲੋਂ ਇੱਕ ਰਿਕੁਐਸਟ ਕਰਦੀ ਹਾਂ ਕਸ਼ਮੀਰ ਸਿੰਘ ਸਰ ਨੂੰ, ਨੰਬਰਦਾਰ ਜਿਹੜੇ ਨੇ, ਕਾਈਂਡਲੀ ਉਹ ਆ ਕੇ ਆਪਣੇ ਵਿਚਾਰ ਰੱਖਣ।
ਸਕੂਲ ਦੇ ਸਟਾਫ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਕਿਉਂਕਿ ਜਦ ਤੋਂ ਸਕੂਲ ਅਪਗ੍ਰੇਡ ਹੋਇਆ ਨਾ, ਉਦੋਂ ਮਾਸਟਰ ਕਰਨੈਲ ਸਿੰਘ ਜੀ ਪਹਿਲਾਂ ਆਏ ਸੀਗੇ ਜੀ ਸਾਡੇ ਇੱਥੇ। ਉਦੋਂ ਅਸੀਂ ਪੰਚਾਇਤ ਮੈਂਬਰ ਸੀ, ਉਦੋਂ ਬਿਲਡਿੰਗ ਦੀ ਬਹੁਤ ਜ਼ਿਆਦਾ ਘਾਟ ਸੀਗੀ। ਉਹਨੇ ਸਾਨੂੰ ਵਾਰ-ਵਾਰ ਮੀਟਿੰਗ ਕਰਕੇ ਬਿਲਡਿੰਗ ਬਾਰੇ ਕਹਿਣਾ। ਚਲੋ, ਉਹਨਾਂ ਦੇ ਸਹਿਯੋਗ ਨਾਲ ਸਾਨੂੰ ਸਟਾਫ ਨੇ ਬਹੁਤ ਸਹਿਯੋਗ ਦਿੱਤਾ ਜੀ। ਆਹ ਹੁਣ ਵੀ ਜਿਹੜਾ ਸਾਰਾ ਸਿਹਰਾ ਜਾਂਦਾ, ਜੇ ਕੋਈ ਪਿੰਡ ਨੂੰ ਤੁਸੀਂ ਕੋਆਪਰੇਟ ਕਰਕੇ ਪਿੰਡ ਤੋਂ ਕੋਆਪਰੇਸ਼ਨ ਲੈ ਰਹੇ ਆ, ਇਹ ਸਿਰਫ ਸਟਾਫ ਸਦਕਾ ਹੀ ਆ, ਕਿਉਂਕਿ ਪਹਿਲਾਂ ਵੀ ਸਟਾਫ ਰਿਹਾ, ਕਿਉਂਕਿ ਪਹਿਲਾਂ ਕਸ਼ਮੀਰ ਸਿੰਘ ਜੀ ਵੀ ਰਹੇ ਨਾ, ਮਾਸਟਰ ਰਹੇ ਆ, ਉਦੋਂ ਇੰਨਾ ਜਾਣੀ ਪ੍ਰਮੋਟ।
ਅਤੇ ਬਾਹਰੋਂ ਆਏ NRI ਵੀਰ, ਭੈਣ ਭਰਾ, ਪਿੰਡ ਦੇ ਨਗਰ ਨਿਵਾਸੀ, ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ। ਅਤੇ ਮੈਂ ਤਾਂ ਬੜਾ ਰਿਣੀ ਹਾਂ ਸਾਰੇ ਜਿਹੜੇ NRI ਵੀਰ ਆ ਜਾਂ ਪਿੰਡ ਦੇ ਨਗਰ ਨਿਵਾਸੀ ਇਸ ਸਕੂਲ ਦੀ ਇਮਾਰਤਾਂ ਲਈ ਜਾਂ ਸਕੂਲ ਦੇ ਵਾਸਤੇ ਇੰਨਾ ਸਹਿਯੋਗ ਕਰਦੇ ਆ ਅਤੇ ਉਹਦੇ ਲਈ ਧੰਨਵਾਦ ਕਰਦੇ ਹਾਂ। ਅਸੀਂ ਇਸ ਸਕੂਲ ਤੋਂ ਹੀ ਅਸੀਂ ਪੜ੍ਹਿਆ ਮੈਂ ਪਹਿਲਾਂ ਤੋਂ ਪ੍ਰਾਇਮਰੀ ਤੋਂ ਲੈ ਕੇ ਮਿਡਲ ਤੱਕ, ਮਿਡਲ ਤੋਂ ਅੱਗੇ। ਉਦੋਂ ਸਕੂਲ ਦੀ ਬਿਲਡਿੰਗ ਵੀ ਅਤੇ ਸਾਰਾ ਕੁਛ ਇੰਨਾ ਵਧੀਆ ਨਹੀਂ ਹੁੰਦਾ ਸੀ, ਜਿੰਨਾ ਹੁਣ ਅੱਜ ਦੇਖ ਕੇ ਬੜਾ ਚਾਅ ਚੜ੍ਹਦਾ ਵੀ ਸਾਡੇ ਨਗਰ ਦਾ ਸਕੂਲ, ਸਾਡੇ ਸਕੂਲ ਦੇ ਜਿਹੜੇ ਸਟਾਫ ਮੈਂਬਰ ਆ ਕਿੰਨੇ ਮਿਹਨਤੀ ਆ ਔਰ ਲਗਨ ਦੇ ਨਾਲ ਪੜ੍ਹਾ ਰਹੇ ਆ ਔਰ ਸਕੂਲ ਨੂੰ ਵੀ ਅਪਗ੍ਰੇਡ ਕਰਨ ਦੇ ਲਈ ਪਿੰਡ ਦੇ ਨਗਰ ਨਿਵਾਸੀਆਂ ਦੇ ਨਾਲ ਸਹਿਯੋਗ ਕਰਦੇ ਆ, NRI ਵੀਰ ਭੈਣਾਂ ਭਰਾਵਾਂ ਦੇ ਨਾਲ ਸਹਿਯੋਗ ਕਰਕੇ ਉਹਨਾਂ ਤੋਂ ਮਦਦ ਲੈ ਕੇ ਸਕੂਲ ਨੂੰ ਚਲਾ ਰਹੇ ਆ। ਹੈ ਜੀ, ਅਤੇ ਇਸ ਸਕੂਲ ਦੇ ਟੀਚਰਾਂ ਦਾ ਅਤੇ NRI ਵੀਰਾਂ ਦਾ, ਭੈਣ ਭਰਾਵਾਂ ਦਾ, ਨਗਰ ਨਿਵਾਸੀਆਂ ਦਾ ਜਿਹੜੇ ਸਹਿਯੋਗ ਕਰਦੇ ਆ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਇੱਥੇ ਖੜ੍ਹਨੇ ਤੇ ਹਰ ਇੱਕ ਦੀਆਂ ਲੱਤਾਂ ਕੰਬਦੀਆਂ, ਕੋਈ ਲਫ਼ਜ਼ ਜਿਹੜਾ ਆ ਉਹ ਗਲਤ ਨਾ ਬੋਲ ਹੋ ਜਾਵੇ, ਠੀਕ ਹੈ ਜੀ। ਅਤੇ ਜਿਹੜੇ NRI ਵੀਰ ਆ ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਜਿੰਨਾ ਵੀ ਇਹ ਸਕੂਲ ਦਾ ਕੰਮ ਨੇਪਰੇ ਚੜ੍ਹਿਆ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਅਤੇ ਅੱਗੇ ਤੋਂ ਵੀ ਇਹਨਾਂ ਨੂੰ ਸਰਬੱਤ ਬਖਸ਼ੇ ਜੀ, ਵੱਧ ਤੋਂ ਵੱਧ ਹਿੱਸਾ ਪਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਿੰਸੀਪਲ ਆ। ਸੋ ਜੇ ਇਹ ਵੀ ਨਾ ਉਦਮ ਕਰਨ ਤਾਂ ਵੀ ਨਹੀਂ ਕੁਛ ਹੋ ਸਕਦਾ। ਜਿੰਨਾ ਮਰਜ਼ੀ ਤੁਸੀਂ ਪੈਸਾ ਕਰੋ, ਜੋ ਮਰਜ਼ੀ ਕਰੋ, ਜਿਹੜੇ ਮੂਹਰੇ ਟੀਚਰ ਸਟਾਫ ਆ ਜੋ ਆਪਣੀ ਪੂਰੀ ਤਰ੍ਹਾਂ ਰਿਸਪੋਂਸੀਬਿਲਟੀ ਨਾ ਸਮਝਣ, ਉਹ ਵੀ ਨਹੀਂ ਕੁਛ ਹੋ ਸਕਦਾ, ਹੈ ਨਾ। ਅਤੇ ਬਹੁਤ ਬਹੁਤ ਧੰਨਵਾਦ, thank you very much.
ਉਹ ਵੀ ਇੱਥੋਂ ਪੜ੍ਹ ਕੇ ਗਏ ਆ। ਸੋ ਮਾਣ ਵਾਲੀ ਗੱਲ ਜਿਹੜੇ ਗੱਲ ਕਰਨਾ ਚਾਹੁੰਦੀ ਹਾਂ, ਅਗਰ ਸਕੂਲ ਦੀ ਇੰਨੀ ਡਿਵੈਲਪਮੈਂਟ ਹੋਈ ਹੈ ਤਾਂ ਮੈਂ ਸਭ ਤੋਂ ਪਹਿਲਾਂ ਥੈਂਕਫੁਲ ਹਾਂ ਸਟਾਫ ਦਾ, staff members the. Kindly stand up there. Shri Gurdeep Singh ji, Sarpreet ma'am, Harjinder ma'am. ਤੋ ਮਤਲਬ ਕੰਮ ਇੱਕ ਦਾ ਨਹੀਂ ਹੁੰਦਾ, ਸਾਰਿਆਂ ਨੇ ਕਰਨਾ ਹੁੰਦਾ ਅੱਗੇ ਹੋ ਕੇ। ਜਿੰਨਾ ਸਟਾਫ ਆ ਉਨੇ ਜ਼ਿਆਦਾ ਹੋ ਗਏ ਗਰਜਸ ਹੋ ਜਾਂਦੇ ਕਿ ਮੈਂ ਨਹੀਂ ਕੰਮ ਕਰਨਾ ਜਾਂ ਮੈਂ ਨਹੀਂ ਕਰਨਾ। ਸੋ ਵੈਰੀ ਥੈਂਕਫੁਲ ਕਿ ਅਗਰ ਇਹ ਟੀਮ ਨਹੀਂ ਹੁੰਦੀ ਨਾ, ਤਾਂ ਸ਼ਾਇਦ ਨਹੀਂ ਆਪਾਂ ਇੰਨੀ ਜ਼ਿਆਦਾ ਕਰਨਾ ਸੀਗਾ, ਕਿਉਂਕਿ ਹਰ ਇੱਕ ਨੇ ਇੱਧਰ ਉੱਧਰ ਹੋਣਾ ਸੀਗਾ, ਮੂੰਹ ਕਰਨੇ ਸੀਗੇ ਕਿ ਨਹੀਂ ਮੈਡਮ ਸਾਡੇ ਤੋਂ ਨਹੀਂ ਹੁੰਦਾ। ਸੋ ਜੇ ਕੋਆਪਰੇਸ਼ਨ ਹੈਗੀ ਹੈ ਸਕੂਲ ਦੇ ਵਿੱਚ ਤਾਂ ਹੀ ਇੰਨੀ ਡਿਵੈਲਪਮੈਂਟ ਹੋ ਰਹੀ ਹੈ। ਚਾਹੇ ਥੋੜ੍ਹਾ ਜਿਹਾ ਸਟਾਫ ਆ, ਪਰ ਕਿਸੇ ਦੀ ਨਜ਼ਰ ਨਾ ਲੱਗੇ, ਬਹੁਤ ਕੋਆਪਰੇਟਿਵ ਆ। ਕਰਦੇ ਕਿ ਅੱਗੇ ਆ ਜਾਓ ਤੁਸੀਂ, ਬਲਵੀਰ ਸਰ, ਸਰਪੰਚ ਸਰ, ਆ ਜਾਓ ਤੁਸੀਂ ਵੀ।
ਦੇ ਵਿੱਚ ਤੁਸੀਂ ਇਹ ਬੱਚਿਆਂ ਨੂੰ ਸਾਈਕਲ ਦਿੱਤੇ ਹੈਗੇ ਆ, ਇਹ ਇਸ ਪਿੱਛੇ ਤੁਹਾਡੀ ਸੋਚ ਕੀ ਸੀ ਕਿ ਬੱਚਿਆਂ ਨੂੰ ਸਾਈਕਲ ਦਿੱਤੇ ਜਾਣ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਇਹ ਜੋ ਅੱਜ ਸਾਈਕਲ ਦਿੱਤੇ ਗਏ ਆ, ਇਹ ਸਵਰਗੀ ਸਰਦਾਰ ਦਰਸ਼ਨ ਸਿੰਘ ਥਾਂਦੀ, ਸੁਪੁੱਤਰ ਸਵਰਗੀ ਸਰਦਾਰ ਗੁਰਬਖਸ਼ ਸਿੰਘ ਥਾਂਦੀ, ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਧਰਮ ਪਤਨੀ ਨਸੀਬ ਕੌਰ ਜੀ ਅਤੇ ਉਹਨਾਂ ਦੇ ਸੁਪੁੱਤਰ ਸਰਦਾਰ ਜਸਵੀਰ ਸਿੰਘ ਅਮਰੀਕਾ ਤੋਂ ਤੇ ਜੋ ਮੇਰੇ ਤਾਇਆ ਜੀ ਸਨ ਦਰਸ਼ਨ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਇਹ ਸਾਈਕਲ ਬੱਚਿਆਂ ਨੂੰ ਦਿੱਤੇ ਗਏ ਆ। ਇਹ ਸਕੂਲ ਦੀ ਇੱਕ ਬਹੁਤ ਜ਼ਿਆਦਾ ਲੋੜ ਸੀਗੀ, ਕਿਉਂਕਿ ਇੱਕ ਵੱਖਰਾ ਖਰਚਾ ਜਿਹੜਾ 32,000 ਦਾ ਹਰ ਸਾਲ ਸਕੂਲ ਦੇ ਉੱਪਰ ਖਰਚਾ ਪੈਂਦਾ ਸੀ ਆਟੋ ਦਾ, ਉਸ ਖਰਚੇ ਨੂੰ ਘਟਾਉਣ ਦੇ ਲਈ ਇਹ ਜੋ ਸਾਈਕਲ ਹੈ, ਇਹ ਆਪਾਂ ਇਹਨਾਂ ਨੂੰ ਸਕੂਲ ਦੇ ਵਿੱਚ ਦਾਨ ਕੀਤੇ ਆ ਜੀ। ਸੋ ਧੰਨਵਾਦ ਕਰਦੇ ਹਾਂ ਜਸਵੀਰ ਭਾਜੀ, ਮਾਤਾ ਸਾਡੀ ਤਾਈ ਜੀ ਨਸੀਬ ਕੌਰ ਜੀ, ਜਿਹਨੇ ਇਹ ਸੋਚ ਦੇ ਨਾਲ ਆਪਣੇ ਸਾਈਕਲ ਬੱਚਿਆਂ ਨੂੰ ਦਾਨ ਕੀਤੇ ਆ ਜੀ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਜੀ, ਮਤਲਬ ਇਸ ਸਕੂਲ ਦੇ ਵਿੱਚ ਜਿਹੜੇ ਆ NRIਆਂ ਵੱਲੋਂ ਤੇ ਹੋਰ ਸਾਰਿਆਂ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਹੈਗਾ ਆ, ਤੇ ਤੁਸੀਂ ਕੀ ਸਮਝਦੇ ਹੋ ਕਿ ਜਿਹੜੇ ਅੱਜ ਸਾਈਕਲ ਵੀ ਦਿੱਤੇ ਗਏ ਹੈਗੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸ਼ਹੀਦ ਲਾਂਸ ਨਾਇਕ ਜੋਗਿੰਦਰ ਪਾਲ ਸਰਕਾਰੀ ਹਾਈ ਸਕੂਲ ਗੜਪਧਾਣਾ ਦੇ ਸਮੂਹ ਸਟਾਫ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਜਿਹੜੇ ਪਿੰਡ ਦੇ ਨਗਰ ਵਾਸੀ ਜਿੰਨੇ ਵੀ ਹੈਗੇ ਨੇ, ਉਹ ਸਕੂਲ ਦੇ ਨਾਲ ਜੁੜੇ ਹੋਏ ਨੇ ਸਕੂਲ ਦੀ ਹਰ ਇੱਕ ਪ੍ਰੋਬਲਮ ਨੂੰ ਸੋਲਵ ਕਰਨ ਲਈ। ਸੋ ਸਾਈਕਲ ਵੀ ਇੱਕ ਸਕੂਲ ਦੇ ਲਈ ਲੋੜ ਸੀਗੀ ਬੱਚਿਆਂ ਲਈ, ਕਿਉਂਕਿ ਉਹ ਬਹਾਦਰਪੁਰ ਤੋਂ ਆਉਂਦੇ ਨੇ। ਸੋ ਉਹਨਾਂ ਨੂੰ ਇਹ ਕਿ ਫੈਸਿਲਿਟੀ ਦਿੱਤੀ ਗਈ ਹੈ ਤਾਂ ਜੋ ਉਹਨਾਂ ਦਾ ਆਉਣਾ ਜਾਣਾ ਥੋੜ੍ਹਾ ਸੌਖਾ ਰਹੇ। ਸੋ ਹਰ ਇੱਕ ਪ੍ਰੋਬਲਮ ਦੇ ਨਾਲ ਸੋਲਿਊਸ਼ਨ ਲੈ ਕੇ ਜੁੜੇ ਹੋਏ ਨੇ ਸਾਡੇ ਨਾਲ। ਸੋ ਆਲਵੇਜ਼ ਥੈਂਕਫੁਲ ਰਹਾਂਗੇ ਇਹਨਾਂ ਦਾ। ਸੋ ਸਾਰੇ ਸਟਾਫ ਵੱਲੋਂ ਫਿਰ ਤੋਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ। Thank
ਔਰ ਸਕੂਲ ਵਾਲਿਆਂ ਨੂੰ ਮੈਂ ਸਹਿਯੋਗ ਦੇਵਾਂਗਾ ਹਰ ਤਰ੍ਹਾਂ ਨਾਲ। ਇਸੇ ਤਰ੍ਹਾਂ NRI ਵੀਰਾਂ ਨੇ ਜਿਹੜਾ ਕੋਈ ਅੱਜ ਸਾਈਕਲਾਂ ਵਾਸਤੇ ਸਕੂਲ ਦੀ ਡਿਮਾਂਡ ਨੂੰ, ਮੁੱਖ ਮੰਗ ਨੂੰ ਮੁੱਖ ਰੱਖਦਿਆਂ ਸਰਦਾਰ ਦਰਸ਼ਨ ਸਿੰਘ ਸਵਰਗੀ ਜੋ ਸਨ ਆਫ ਸਰਦਾਰ ਗੁਰਬਖਸ਼ ਸਿੰਘ ਜੀ ਥਾਂਦੀ, ਉਹਨਾਂ ਦੇ ਲੜਕੇ ਸਰਦਾਰ ਜਸਵੀਰ ਸਿੰਘ ਹੁਣੀ ਅਤੇ ਸਾਡੇ ਧਰਮ ਪਤਨੀ ਸ਼੍ਰੀਮਤੀ ਨਸੀਬ ਕੌਰ ਜੀ ਉਚੇਚੇ ਤੌਰ 'ਤੇ ਇੱਥੇ ਇੰਡੀਆ ਪੰਜਾਬ ਵਿੱਚ ਗੜ੍ਹ ਪਧਾਣੇ ਆਏ ਹਨ ਅਤੇ ਉਹਨਾਂ ਨੇ ਸਕੂਲ ਦੀ ਮੁੱਖ ਮੰਗ ਨੂੰ ਮੁੱਖ ਰੱਖਦਿਆਂ ਅਤੇ ਆਪਣੇ ਸਰਦਾਰ ਦਰਸ਼ਨ ਸਿੰਘ ਸਵਰਗੀਆ ਦੀ ਯਾਦ ਨੂੰ ਮੁੱਖ ਰੱਖਦਿਆਂ ਇਸ ਸਕੂਲ ਦੇ ਦਾਨ ਕੀਤੇ ਹਨ।
ਧਰਮ ਪਤਨੀ ਨਸੀਬ।
ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਹਾਂ। ਅੱਗੇ ਵਾਸਤੇ ਵੀ NRI ਵੀਰਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਇਸੇ ਤਰ੍ਹਾਂ ਸਹਿਯੋਗ ਕਰਨ। ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਵੀ ਰਲ ਮਿਲ ਕੇ ਸਕੂਲ ਨੂੰ ਹੋਰ ਵਧੀਆ ਬਣਾਉਣ ਦੇ ਲਈ ਹਰ ਮੁਸ਼ਕਲ ਦੇ ਲਈ ਆਪਾਂ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।